ਨਹੀਂ, ਨਹੀਂ, ਨਿਤਨੇਮ ਦੀ ਹੈ, ਅਗਰ ਕੋਸ਼ਿਸ਼ ਕਰੇ ਸਵੇਰੇ ਕਰੇ। ਸਵੇਰੇ ਕਿਸੇ ਕਾਰਨ ਕਰਕੇ ਕੋਈ ਇਹੋ ਜਿਹੀ, ਪਹਿਲੇ ਤਾਂ ਕੋਸ਼ਿਸ਼ ਸਾਰਾ ਉਹਦਾ ਯਤਨ ਹੋਣਾ ਚਾਹੀਦਾ ਵੀ ਮੈਂ ਕੁਛ ਵੀ ਹੋਵੇ ਅੰਮ੍ਰਿਤ ਵੇਲੇ ਕਰਨਾ। ਕਿਸੇ ਕਾਰਨ ਕਰਕੇ ਅੰਮ੍ਰਿਤ ਵੇਲੇ ਨਹੀਂ ਕਰ ਸਕਿਆ ਤਾਂ ਜਦੋਂ ਵੀ ਉਹਨੂੰ ਟਾਈਮ ਮਿਲਿਆ ਉਦੋਂ ਕਰ ਲੈ। ਗੁਰੂ ਸਾਹਿਬ ਇਸ ਤਰ੍ਹਾਂ ਉਹ ਤੇ ਅੰਮ੍ਰਿਤ ਵੇਲਾ ਸੱਚ ਨਾਲ ਵਡਿਆਈ ਵਿਚਾਰ ਹੈ ਉਹਦੇ 'ਤੇ ਉਹ ਆ, ਪਰ ਨਿਤਨੇਮ ਉਹਨੂੰ ਜ਼ਰੂਰ ਕਰਨਾ ਚਾਹੀਦਾ, ਭਾਵੇਂ ਉਹ ਉਸ ਵੇਲੇ ਨਹੀਂ ਕਰ ਸਕਦਾ ਬਾਅਦ 'ਚ ਵੀ ਕਰ ਸਕਦਾ, ਪਰ ਪਹਿਲੇ ਇਹ ਜ਼ਰੂਰੀ ਹੈ ਅੰਮ੍ਰਿਤ ਵੇਲੇ ਨੂੰ ਸੰਭਾਲਣਾ। ਜੇ ਕਿਸੇ ਨੇ ਮਜਬੂਰੀ ਕਰਕੇ ਨਹੀਂ ਅੰਮ੍ਰਿਤ ਵੇਲਾ ਸੰਭਾਲ ਸਕਿਆ, ਕੋਈ ਨੌਕਰੀ ਜਾਂਦੇ ਨੇ, ਕੋਈ ਬਿਜ਼ਨਸ, ਕੋਈ ਫੈਕਟਰੀਆਂ ਜਾਂਦੇ ਨੇ, ਦੂਸਰੇ ਜਾਂਦੇ ਨੇ, ਤਾਂ ਬਾਅਦ 'ਚ ਵੀ ਕਰ ਸਕਦਾ।